ਨੂੰ ਦਰਸ਼ਨ ਦਿੱਤੇ ਨੇ ਤੇ ਕਿਸਾਨ ਭਰਾਵਾਂ ਨਾਲ, ਜੋ ਕਿ 15-20 ਦਿਨਾਂ ਤੋਂ ਜਦ ਤੱਕ ਇਹ ਮੋਰਚਾ ਜ਼ਿਆਦਾ ਲੱਗਿਆ ਹੋਇਆ ਹੈ, ਬੈਰੀਕੇਡਾਂ ਦੇ ਸਭ ਤੋਂ ਮੂਹਰੇ ਬਾਬਾ ਜੀ ਨੇ ਆਪਣੇ ਪੜਾਅ ਲਾਏ ਨੇ, ਜਿੱਥੇ ਬੁੱਢੇ ਦਲ ਦੀਆਂ ਨਿਹੰਗ ਸਿੰਘ ਫੌਜਾਂ ਦੀਆਂ ਪਾਲਕੀ ਸਾਹਿਬ, ਤੰਬੂ ਕਨਾਤਾਂ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੇ ਲੋਅ ਲੰਗਰ ਲੱਗੇ ਨੇ, ਨਾਲ ਘੋੜੇ ਤੇ ਰਾਤ ਸਾਜ ਸਾਰਾ ਤਿਆਰ ਬਰ ਤਿਆਰ ਲੱਗਿਆ ਹੈ। ਮੈਂ ਪੰਥ ਵੱਲੋਂ ਮੋਦੀ ਸਰਕਾਰ ਨੂੰ ਇੱਕ ਧਾਰਨਾ ਦੇਣਾ ਚਾਹੁੰਦਾ ਹਾਂ ਕਿ ਇਹ ਉਹ ਦਲ ਪੰਥ ਹੈਗਾ ਜਿਨੇ ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਵਰਗੇ ਜਰਨੈਲ ਜੰਮੇ ਨੇ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਲਾ ਦਿੱਤੀ ਸੀਗੀ ਕੋੜਿਆਂ ਦੀ। ਇਹ ਪੰਥ, ਇਹ ਉਹ ਦਲ ਪੰਥ ਹੈ ਜਿਹਦੀ ਕਮਾਂਡ ਹੇਠ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਿਨੋਦ ਸਿੰਘ ਜੀ ਅਕਾਲੀ 96 ਕਰੋੜੀ ਜੀ ਦੀ ਛਤਰ ਛਾਇਆ ਹੇਠ ਖੁਦ ਦਸਵੇਂ ਪਾਤਸ਼ਾਹ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਤੇ ਬਾਕੀ ਸਮਾਣੇ ਫਤਿਹ ਕਰਨ ਲਈ ਛੋਟੇ ਸਾਹਿਬਜ਼ਾਦਿਆਂ ਜੀ ਦਾ ਬਦਲਾ ਲੈਣ ਲਈ ਭੇਜਿਆ ਸੀ। ਮੋਦੀ ਸਰਕਾਰ ਨੂੰ ਇੱਕ ਧਾਰਨਾ ਦੇਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਸਿੰਘ ਸਾਹਿਬ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਰੀ ਕਹਿੰਦੇ ਨੇ ਆਪਣੀ ਬਾਣੀ 'ਚ, ਜਿਨ ਕੀ ਸਿਰਜਣਾ ਹਮ ਕਰੀ ਨਿਜ ਹਾਥਨ ਕੇ ਸਾਥ, ਤਿਸ ਕੀ ਸਮਸਰ ਜੋ ਕਰੇ ਗਲ ਜਾਏ ਕੁਲ ਸਾਥ। ਜਿਹਦੇ ਕਿ ਦਸਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਇਹ ਪੰਥ ਦੀ ਜਿਹੜਾ ਸਮਸਰ ਕਰੇਗਾ, ਜਿਹੜਾ ਇਹਦੇ ਨਾਲ ਅੜੇਗਾ, ਸੋ ਝੜੇਗਾ, ਜਿਹੜਾ ਇਹ ਪੰਥ ਦੀ ਸ਼ਰਨ ਪਰੇਗਾ, ਸੋ ਹੀ ਤਰੇਗਾ।
ਸਰਗ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜਿਵੇਂ ਕਿ ਗੋਦੀ ਮੀਡੀਆ ਵੱਲੋਂ ਸਾਡੇ ਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਇਹ ਖਾਲਿਸਤਾਨੀ ਆ ਗਏ ਨੇ ਜੀ, ਸ਼ਸਤਰਾਂ ਤਲਵਾਰਾਂ ਲੈ ਕੇ ਖਾਲਿਸਤਾਨੀ ਵੜ ਗਏ ਨੇ ਤੇ ਇਹ ਕਿਸਾਨਾਂ ਦੀ ਪਿੱਠ ਉੱਤੇ, ਕਿਸਾਨਾਂ ਦੇ ਮੋਢੇ ਉੱਤੇ ਬੰਦੂਕ ਰੱਖ ਕੇ ਆਪਣੀ ਰੋਟੀਆਂ ਸੇਕ ਰਹੇ ਨੇ ਆ। ਮੈਂ ਉਹਨਾਂ ਨੂੰ ਵੀ ਇੱਕ ਬਚਨ ਕਰਨਾ ਚਾਹੂੰਗਾ ਕਿ ਆਪਾਂ ਖਾਲਿਸਤਾਨ ਦੀ ਕੋਈ ਮੰਗ ਨਹੀਂ ਕਰਦੇ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਖਾਲਸੇ ਨੂੰ, ਆਪ ਝੋਲੀ ਖਾਲਸੇ ਦੇ ਮਹਾਰਾਜ ਨੇ ਰਾਜ ਪਾਉਣਾ ਆ ਕੇ। ਜਿਵੇਂ ਕਿ ਮਹਾਰਾਜ ਫਰਮਾਉਣ ਕਰਦੇ ਨੇ, ਨਾ ਆਪ ਲੜੂੰ ਨਾ ਫੌਜ ਲੜਾਊਂ। ਮਹਾਰਾਜ, ਨਾ ਸਾਨੂੰ ਮਹਾਰਾਜ ਨੇ ਲੜਨ ਦਾ ਮੌਕਾ ਦੇਣਾ ਹੈ, ਨਾ ਮਹਾਰਾਜ ਨੇ ਆਪ ਲੜਨਾ ਹੈ। ਮਹਾਰਾਜ ਨੇ ਕੁੱਲ ਸ੍ਰਿਸ਼ਟੀ ਦਾ ਕਾਬਲ ਕੰਧਾਰ ਤੱਕ ਦਾ ਰਾਜ ਖਾਲਸੇ ਦੀ ਝੋਲੀ ਆਪ ਪਾਉਣਾ ਹੈ। ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਪੰਕਤੀਆਂ ਆਉਂਦੀਆਂ ਨੇ, ਬੇਗਮਪੁਰਾ ਸ਼ਹਿਰ ਕੋ ਨਾਉ। ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਬੇਗਮਪੁਰਾ ਚਾਹੀਦਾ ਹੈ, ਗਮ ਤੋਂ ਰਹਿਤ, ਜਿੱਧਰ ਕੋਈ ਗਮ ਨਾ ਹੋਵੇ, ਜਿੱਧਰ ਕੋਈ ਦੁਖੀ ਨਾ ਹੋਵੇ, ਜਿੱਧਰ ਕੋਈ ਭੁੱਖਾ ਨਾ ਹੋਵੇ।
ਜਿਵੇਂ ਕਿ ਮਹਾਰਾਜ ਫਰਮਾਉਂਦੇ ਨੇ, ਮਾਇਆ ਇਕੱਠੀ ਕਰਕੇ ਦੇਗੋਂ ਕੇ ਲੰਗਰ ਲਾਏਂ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਇਹ ਐਦਾਂ ਦਾ ਰਾਜ ਖਾਲਸੇ ਨੇ ਕਾਇਮ ਕਰਨਾ ਆਪਣਾ। ਤੇ
ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਬਸ ਇੰਨੀ ਜਿਹੀ ਗੱਲ ਕਹਿ ਕੇ ਆਪਾਂ ਸਮਾਪਤੀ ਕਰਾਂਗੇ, ਕਿਉਂਕਿ ਸਾਹਮਣੇ ਸਾਡੀ ਪਾਲਕੀ ਸਾਹਿਬ ਵੀ ਲੱਗੀ ਹੋਈ ਆ ਤੇ ਨਿਤਨੇਮ ਦੇ ਪੈਰੇ ਵੀ ਚਲਾਉਣੇ ਨੇ। ਸਾਡਾ ਪੂਰਾ ਦਲ ਪੰਥ ਜਿਹੜਾ ਹੈ, ਉਹ ਕਿਸਾਨ ਜਥੇਬੰਦੀਆਂ ਦੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਜਿੱਧਰ ਵੀ ਸ਼ਹਾਦਤਾਂ ਪਾਉਣ ਦੀਆਂ, ਸ਼ਹੀਦੀਆਂ ਪਾਉਣ ਦੀਆਂ ਗੱਲ ਆਊਗੀ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਮੂਹਰੇ ਲੱਗ ਕੇ ਸ਼ਹੀਦੀਆਂ ਦੇਣਗੀਆਂ ਤੇ ਸਰਕਾਰ ਨਾਲ ਮੱਥਾ ਲਾਉਣਗੀਆਂ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਕਿਸਾਨਾਂ ਦੇ ਹੱਕ ਵਿੱਚ। ਬਾਕੀ ਸਾਰਾ ਸਾਡਾ ਦਲ ਪੰਥ ਜਿਹੜਾ ਹੈ, ਉਹ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ ਜੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਜੀ
ਜੈਕਾਰਾ ਬੁਲਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਗੱਜ ਕੇ ਜੈਕਾਰਾ ਗਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਿਆਂ ਕਿਸਾਨ ਜਥੇਬੰਦੀਆਂ ਵੱਲੋਂ ਜੋ ਮੀਟਿੰਗ 'ਚ ਫੈਸਲਾ ਕੀਤਾ ਗਿਆ ਸੀ ਅੱਜ ਕਿ ਸਹੀ 5 ਵਜੇ ਸਟੇਜ ਬੰਦ ਕਰ ਦੇਣੀ ਹੈ। ਜਿਹੜੇ ਬੁਲਾਰੇ ਬੋਲਣ ਤੇ ਰਹਿ ਜਾਣਗੇ, ਉਹਨਾਂ ਨੂੰ ਅਗਲੇ ਦਿਨ ਬੁਲਾਇਆ ਜਾਊਗਾ। ਇਸ ਕਰਕੇ ਜਿਹੜੇ ਬੁਲਾਰੇ ਹੁਣ ਨਹੀਂ ਬੁਲਾ ਸਕੇ, ਉਹਨਾਂ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।